ਲੋ ਕਿਸਾਨਾਂ ਅੱਗੇ ਝੁਕੀ ਕੇਂਦਰ ਸਰਕਾਰ, ਮੰਨ ਗਏ ਜਗਜੀਤ ਸਿੰਘ ਡੱਲੇਵਾਲ। ਕੇਂਦਰ ਨੇ ਭੇਜਿਆ ਸੱਦਾ, ਹੋਵੇਗੀ ਕਿਸਾਨਾਂ ਦੇ ਨਾਲ 14 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਮੰਤਰੀਆਂ ਦੀ ਮੀਟਿੰਗ। ਤਾਂ ਪੰਜਾਬ ਦੇ ਮੰਤਰੀ ਵੀ ਰਹਿਣਗੇ ਸ਼ਾਮਿਲ। ਕੱਲ ਕੇਂਦਰ ਦੇ ਨੁਮਾਇੰਦੇ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੇ, ਖਨੌਰੀ ਬਾਰਡਰ ਪਹੁੰਚ ਕੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ, ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ। ਤਾਂ ਜਿਸ ਤੋਂ ਬਾਅਦ ਕਿਸਾਨ ਲੀਡਰਾਂ ਦੇ ਨਾਲ ਲੰਬੇ ਸਮੇਂ ਤੱਕ ਮੀਟਿੰਗਾਂ ਚੱਲੀਆਂ। ਤਿੰਨ ਦੌਰ ਦੀਆਂ ਮੀਟਿੰਗਾਂ ਤੋਂ ਬਾਅਦ ਆਖਰਕਾਰ ਜਗਜੀਤ ਸਿੰਘ ਡੱਲੇਵਾਲ ਮੰਨ ਗਏ। ਜਗਜੀਤ ਸਿੰਘ ਡੱਲੇਵਾਲ ਮੰਨ ਗਏ। ਮੰਨੇ ਕਿਸ ਗੱਲ ਨੂੰ ਆ? ਮੈਡੀਕਲ ਟ੍ਰੀਟਮੈਂਟ ਲੈਣ ਨੂੰ ਜਗਜੀਤ ਸਿੰਘ ਡੱਲੇਵਾਲ ਮੰਨ ਗਏ। ਤਾਂ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਸ਼ੁਰੂ ਹੋ ਚੁੱਕਿਆ। ਸਰਕਾਰੀ ਡਾਕਟਰਾਂ ਦੀ ਟੀਮ ਦੇ ਵੱਲੋਂ ਡ੍ਰਿਪ ਲਗਾ ਦਿੱਤਾ, ਗਲੂਕੋਜ਼ ਲਗਾ ਦਿੱਤਾ, ਤਾਂ ਮੈਡੀਕਲ ਟ੍ਰੀਟਮੈਂਟ ਲੈਣ ਦੇ ਲਈ ਜਗਜੀਤ ਸਿੰਘ ਡੱਲੇਵਾਲ ਮੰਨ ਚੁੱਕੇ ਨੇ। ਤਾਂ ਕੱਲ ਕੇਂਦਰ ਦੇ ਵੱਲੋਂ ਜਿਹੜੇ ਸੈਕਟਰੀ ਭੇਜੇ ਸੀ ਪ੍ਰਿਆ ਰੰਜਨ, ਪ੍ਰਿਆ ਰੰਜਨ ਜਿਹੜੇ ਭੇਜੇ ਐਗਰੀਕਲਚਰ ਮਿਨਿਸਟਰ ਦੇ, ਜਿਹੜੇ ਐਗਰੀਕਲਚਰ ਮਿਨਿਸਟਰੀ ਦੇ ਸੈਕਟਰੀ ਭੇਜੇ ਪ੍ਰਿਆ ਰੰਜਨ, ਤਾਂ ਉਹਨਾਂ ਦੇ ਵੱਲੋਂ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ, ਪ੍ਰਪੋਜ਼ਲ ਦਿੱਤਾ ਗਿਆ। ਪ੍ਰਪੋਜ਼ਲ ਦੇ ਉੱਤੇ ਬਾਰ-ਬਾਰ ਵਿਚਾਰ ਵਟਾਂਦਰੇ ਹੋਏ। ਜਗਜੀਤ ਸਿੰਘ ਡੱਲੇਵਾਲ ਤੋਂ ਪੁੱਛਿਆ ਗਿਆ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜਿਹੜੇ 121 ਕਿਸਾਨ ਮਰਨ ਵਰਤ ਤੇ ਬੈਠੇ ਨੇ, ਉਹਨਾਂ ਤੋਂ ਪੁੱਛੋ। ਜਦੋਂ ਉਹਨਾਂ ਤੋਂ ਪੁੱਛਿਆ ਗਿਆ, ਉਹਨਾਂ ਨੇ ਕਿਹਾ ਕਿ ਜਦੋਂ ਜਗਜੀਤ ਸਿੰਘ ਡੱਲੇਵਾਲ ਕੁਝ ਖਾਣਗੇ, ਉਸ ਤੋਂ ਬਾਅਦ ਹੀ ਅਸੀਂ ਆਪਣਾ ਮਰਨ ਵਰਤ ਖਤਮ ਕਰਾਂਗੇ। ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ ਮਰਨ ਵਰਤ ਰੱਖਿਆ। ਤਾਂ ਜਗਜੀਤ ਸਿੰਘ ਡੱਲੇਵਾਲ ਨੇ ਮੈਡੀਕਲ ਟ੍ਰੀਟਮੈਂਟ ਦੇ ਲਈ ਹਾਂ ਕਰ ਦਿੱਤੀ, ਤਾਂ ਮੈਡੀਕਲ ਟ੍ਰੀਟਮੈਂਟ ਸ਼ੁਰੂ ਵੀ ਹੋ ਚੁੱਕਿਆ। ਤਾਂ ਕਿਸਾਨਾਂ ਦੇ ਲਈ ਹੁਣ ਤੱਕ ਦੀ ਜਿਹੜੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਅੱਗੇ ਝੁਕਦੀ ਹੋਈ ਨਜ਼ਰ ਆ ਰਹੀ ਆ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਜਿਹੜਾ ਹੁਣ ਟ੍ਰੀਟਮੈਂਟ ਸ਼ੁਰੂ ਹੋ ਚੁੱਕਿਆ, ਤਾਂ ਉਹਨਾਂ ਦੀ ਜਾਨ ਬਚਾਈ ਜਾ ਸਕਦੀ ਆ। ਪਰ 14 ਫਰਵਰੀ ਬਹੁਤ ਦੂਰ ਆ, ਜਗਜੀਤ ਸਿੰਘ ਡੱਲੇਵਾਲ ਨੇ ਪਹਿਲਾਂ ਹੀ ਕਹਿ ਦਿੱਤਾ ਤੇ ਡਾਕਟਰ ਸਭੇਮਾਨ ਦਾ ਵੀ ਬਿਆਨ ਆ ਚੁੱਕਿਆ ਕਿ 14 ਫਰਵਰੀ ਤੱਕ ਜਗਜੀਤ ਸਿੰਘ ਡੱਲੇਵਾਲ ਜਿਉਂਦੇ ਨਹੀਂ ਰਹਿ ਸਕਦੇ ਮੈਡੀਕਲ ਟ੍ਰੀਟਮੈਂਟ ਦੇ ਨਾਲ ਵੀ। ਤਾਂ ਹੁਣ ਕੇਂਦਰ ਦੇ ਜਿਹੜੇ ਸੱਦੇ ਨੂੰ ਐਕਸੈਪਟ ਤਾਂ ਕਰ ਲਿਆ, 14 ਫਰਵਰੀ ਨੂੰ ਮੀਟਿੰਗ ਹੋਵੇਗੀ ਚੰਡੀਗੜ੍ਹ ਦੇ ਵਿੱਚ ਸੈਕਟਰ 26 ਦੇ ਵਿੱਚ, ਪਰ ਉਦੋਂ ਤੱਕ ਕੀ ਜਗਜੀਤ ਸਿੰਘ ਡੱਲੇਵਾਲ ਜਿਉਂਦੇ ਰਹਿਣਗੇ? ਸਵਾਲ ਸਭ ਦੇ ਮਨਾਂ ਦੇ ਵਿੱਚ, ਅਰਦਾਸ ਸਭ ਕੋਈ ਕਰ ਰਿਹਾ। ਤਾਂ ਪਰ ਕਿਸਾਨਾਂ ਦੀ ਜਿਹੜੀ ਗੱਲਬਾਤ ਕੀ ਹੋਈ ਸੀ, ਉਹ ਗੱਲਬਾਤ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਕਾਕਾ ਸਿੰਘ ਕੋਟਲਾ ਦੀ ਜ਼ੁਬਾਨੀ, ਤੇ ਨਾਲ ਹੈ ਅਭਿਮਨਿਊ ਕੋਹਾੜ, ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਕਿੰਨੀ ਮੀਟਿੰਗਾਂ ਹੋਈਆਂ, ਕਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਇਆ, ਉਹ ਗੱਲਬਾਤ ਪੂਰੀ ਸੁਣਾਉਂਦੇ ਆ।
यहाँ पे हमारी बात को, हमारी आवाज को दुनिया के कोने कोने में पहुंचाने के लिए अपनी ड्यूटी बड़ी मुस्तैदी से निभा रहे हैं। आज साथियों, सेंट्रल गवर्नमेंट से एक डेलीगेशन, जिसमें एग्रीकल्चर मिनिस्ट्री के सेक्रेटरी रैंक के अधिकारी आए थे, उसके अलावा पंजाब प्रशासन के अधिकारी आए थे, सेंटर के अन्य अधिकारी भी आए थे होम मिनिस्ट्री में से। उन्होंने सबसे पहले सरदार जगजीत सिंह डल्लेवाल जी के पास वो आए, उनका हालचाल जाना, और उनसे कहा कि हम सेंट्रल गवर्नमेंट की तरफ से आपसे मिलने आए हैं। सेंट्रल गवर्नमेंट आपकी सेहत को लेके, स्टेट गवर्नमेंट आपकी सेहत को लेके बड़ी चिंतित है। तो सरदार जगजीत सिंह डल्लेवाल जी ने उनका धन्यवाद किया कि आप इतनी दूर से मेरी सेहत की चिंता के मद्देनजर। लगभग 3, 3.5 घंटे कई राउंड की बैठक अधिकारीगणों की दोनों मोर्चों के नेताओं के साथ चली। उसके बाद जो बात सामने आई, जो ये चिट्ठी अभी मेरे से कुछ देर पहले ही हमारे नेतागणों ने आपको दिखाई थी, ये चिट्ठी केंद्र सरकार की तरफ से दोनों फोरमों के नाम, सरदार जगजीत सिंह डल्लेवाल जी के नाम आई है। इस चिट्ठी में जो एक बात प्रमुखता से जो रखी गई है, मीटिंग के दौरान भी जो बात प्रमुखता से आई, केंद्र सरकार का ये मानना है, ये उनका निवेदन है कि जो भी बातचीत हो, उस बातचीत में दोनों प्यार करते हैं किसान, उनके ऊपर जितना विश्वास करते हैं, जो उनका बात रखने का तरीका है, जो उनका अनुभव है, जो उनका तजुर्बा है, जो उनका ज्ञान है, उसके सामने हम कहीं भी नहीं है। उसका 0.1% भी है। जितने भी हम नेतागण खड़े हैं, अगर हम टोटल मिल भी जाएं तो भी सरदार जगजीत सिंह डल्लेवाल जी का 0.1% भी नहीं बनता। इसीलिए केंद्र सरकार की तरफ से भी ये विशेष निवेदन किया गया है कि जो भी बातचीत होगी उसमें सरदार जगजीत सिंह डल्लेवाल जी स्वयं मौजूद रहे। और अंत में उनसे निवेदन किया गया है कि डल्लेवाल साहब अपना अनशन समाप्त करेंगे। अभी अंदर बात करके आए हैं सारे नेतागण, सरदार जगजीत सिंह डल्लेवाल जी से बात करी है। सरदार जगजीत सिंह डल्लेवाल जी ने कहा है कि जो 121 किसान वहां पे बैठे हैं आमरण अनशन पे पिछले 4 दिनों से, वो पूरे आंदोलन के समर्थन में, मेरे आमरण अनशन के समर्थन में बैठे हैं, तो उनकी राय मशवरा लेना, उनकी सहमति लेना बहुत जरूरी है। तो आप पहले जाइए, उनसे सहमति लेके आइए, उनसे कि उनकी सहमति लेके यहाँ पे वापस आएंगे। बाकी अगर कोई बात रखनी हो, सुखजीत सिंह हरदो झंडे जी हैं, वो बात रख देंगे। बोलो, बोलो।
ਪੱਤਰਕਾਰ ਦੋਸਤੋ, ਜੋ ਅੱਜ ਸਵੇਰ ਤੋਂ ਜੋ ਚੱਲ ਰਿਹਾ ਸੀਗਾ ਮੀਟਿੰਗਾਂ ਦਾ ਦੌਰ ਲਗਾਤਾਰ, ਔਰ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਇੱਥੇ ਮਰਨ ਤੇ ਬੈਠੇ ਸੀ, 121 ਕਿਸਾਨ ਉੱਥੇ ਅੱਗੇ ਬੈਠੇ ਸੀ ਬਾਰਡਰ ਦੇ ਅੱਗੇ। ਇਹ ਸਾਰਾ ਮੀਟਿੰਗਾਂ ਦਾ ਦੌਰ ਜਿਹੜਾ ਸਮਾਪਤ ਹੋ ਗਿਆ ਵਾ। ਲਾਸਟ ਵਿੱਚ ਹੁਣ ਉਹਨਾਂ ਨਾਲ ਇੱਥੋਂ ਸਹਿਮਤੀ ਲੈ ਲਈ ਆਪਾਂ ਨੇ। ਇੱਕ ਉਹਨਾਂ 121 ਦੀ ਸਹਿਮਤੀ ਲੈਣੀ ਜਿਹੜੀ ਆ, ਉਸ ਤੋਂ ਬਾਅਦ ਜਿਹੜਾ ਵਾ ਜੋ ਵੀ ਫੈਸਲਾ ਜਗਜੀਤ ਸਿੰਘ ਡੱਲੇਵਾਲ ਤੋਂ ਦੱਸਿਆ ਜਾਊਗਾ, ਉਹ ਮੰਨਣ ਨੂੰ ਤਿਆਰ ਹੋ ਗਏ ਨੇ। ਕਹਿੰਦੇ ਵੀ ਉਹਨਾਂ ਦੀ ਸਹਿਮਤੀ ਲੈ ਆਓ, ਫਿਰ ਜੋ ਕਹਿਣਗੇ ਮੈਂ ਉਹ ਮੰਨ ਲੂੰਗਾ। ਇਹਨਾਂ ਮੇਰਾ ਕਹਿਣਾ ਸੀ।
ਇੱਕ ਜੀ ਕਾਫੀ ਜ਼ਿਆਦਾ ਪ੍ਰੋਗਰਾਮ ਦਿੱਤੇ ਹੋਏ ਸੀ।
ਇੱਕ ਮਿੰਟ ਜੀ।
ਜੀ, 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 ਬੋਲੋ ਜੀ, ਬੋਲੋ।
ਕਿਹਾ ਵੀ ਜੇ ਤੁਸੀਂ ਉਹਨਾਂ ਕੋਲੋਂ ਸਹਿਮਤੀ ਦੇ ਕੇ ਆਓ, ਦੂਜਾ ਜਿਹੜਾ ਭੋਜਨ ਹੈ, ਮੈਂ ਭੋਜਨ ਨਹੀਂ ਛਕਣਾ, ਭੋਜਨ ਨਹੀਂ ਮੈਂ ਲੈਣਾ। ਅਸੀਂ ਉਹਨਾਂ ਨੂੰ ਅਪੀਲ ਕੀਤੀ ਵੀ ਥੋੜਾ ਜਿਹਾ ਬੜਾ, ਚਲੋ ਅਸੀਂ ਵੀ ਨਹੀਂ ਜ਼ੋਰ ਪਾਇਆ ਵੀ ਠੀਕ ਹੈ, ਜਿੰਨਾ ਚਿਰ ਉਹ ਕਹਿੰਦਾ ਵੀ ਮੀਟਿੰਗ ਨਹੀਂ ਹੁੰਦੀ, ਮੀਟਿੰਗ ਹੋ ਸਕਦਾ ਨਾ ਹੋਵੇ ਘਰੇ ਕਈ ਵਾਰੀ ਮੈਨੂੰ, ਇਸ ਕਰਕੇ ਮੈਂ ਪੂਰੇ ਦੇਸ਼ ਲਈ ਉਹਨੇ ਜਿਹੜੇ ਸ਼ਬਦ ਵਰਤੇ ਆ ਨਾ, ਪੂਰੇ ਦੇਸ਼ ਲਈ ਜਿੱਥੋਂ ਤੱਕ ਮੈਂ ਮੋਰਚਾ ਲੈ ਗਿਆ, ਮੈਂ ਇਹ ਚ ਨਹੀਂ ਪਿੱਛੇ ਪਿੱਠ ਨਹੀਂ ਦਿਖਾ ਸਕਦਾ। ਮੈਂ ਜੇ ਲੋਕਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੱਕ ਮੈਂ ਲੜੂੰਗਾ, ਮੈਂ ਓਨਾ ਚਿਰ ਭੋਜਨ ਨਹੀਂ ਛਕੂੰਗਾ। ਤੁਸੀਂ ਗੁੱਸੇ ਰਹੋ, ਮਿੱਠੇ ਰਹੋ, ਇਹ ਮੇਰੀ ਅਪੀਲ ਹੈ। ਇਹ ਸਾਨੂੰ
ਸਰ, ਜਦੋਂ ਉਹ ਕਿਸਾਨ ਕਹਿ ਦੇਣਗੇ ਤਾਂ ਫਿਰ
ਨਹੀਂ,
एक चीज क्लियर कर दे एक बार, जो काका सिंह कोटड़ा जी ने कही, जो अंदर सभी नेतागण बात करके आए हैं, सरदार जगजीत सिंह डल्लेवाल जी ने ये बिल्कुल स्पष्ट कर दिया कि मांगे पूरी होने तक वो भोजन नहीं लेंगे। 121 किसान जो अनशन पे बैठे हैं, अगर उनकी सहमति हो जाती है तो मेडिकल एड ले लेंगे, लेकिन भोजन नहीं लेंगे, मांगे पूरी।
ਕਾਫੀ ਜ਼ਿਆਦਾ ਪ੍ਰੋਗਰਾਮ।
ਮੈਂ ਕਲੀਅਰ ਕਰਦਾ ਜੀ, ਮਰਨ ਵਰਤ ਜਾਰੀ ਰਹੂਗਾ, ਸਿਰਫ ਮੈਡੀਕਲ ਏਡ ਜਿਹੜੀ ਆ ਉਹ ਲਈ ਜਾਊ।
121 ਕਿਸਾਨਾਂ ਦਾ ਕੀ ਹੋਊਗਾ ਜੀ? ਕੀ ਉਹਨਾਂ ਦਾ ਮਰਨ ਵਰਤ ਜਾਰੀ ਰਹੂਗਾ ਕਿ ਉਹ ਬੰਦ ਹੋਊਗਾ ਕਿ ਉਹਨਾਂ ਮੈਡੀਕਲ ਸਹੂਲਤ?
ਉਹ ਮੈਂ ਨਹੀਂ, ਉਹਨਾਂ ਨੂੰ ਅਸੀਂ ਬੋਲਤਾ, ਜਦੋਂ ਇਧਰੋਂ ਅਪੀਲ ਲੈ ਕੇ ਆਵਾਂਗੇ ਤਾਂ ਉਹ ਸਾਰਾ ਇਧਰ ਮੈਸੇਜ ਕਰਾਂਗੇ, ਉਹ ਅਸੀਂ ਉਹ ਕਰਵਾ ਲਾਂਗੇ, ਉਹਨਾਂ ਨੂੰ ਅਸੀਂ ਉਠਾਵਾਂਗੇ।
ਯਾਨੀ ਕਿ ਉਹਨਾਂ ਦਾ ਮਰਨ ਵਰਤ ਖਤਮ ਹੋ ਜਾਊਗਾ ਕੱਲ੍ਹ?
ਕੱਲ ਮੀਟਿੰਗ ਕਰਕੇ।
ਮੀਟਿੰਗ ਕਰਕੇ।
ਕੱਲ ਮੀਟਿੰਗ ਕਰਕੇ।
ਉਹਨਾਂ ਨੂੰ ਸਪੈਸ਼ਲ ਮੀਟਿੰਗ ਕਰਕੇ, ਪੀਸੀ ਕਰਕੇ ਉਹ ਕਰਾਂਗੇ। ਕੇਰਾਂ ਉਹਨਾਂ ਤੋਂ ਹੁਣ
ਕਾਫੀ ਜ਼ਿਆਦਾ ਪ੍ਰੋਗਰਾਮ ਦਿੱਤੇ ਹੋਏ ਸੀਗੇ ਜੀ, ਜਿੱਦਾਂ 21 ਦਾ ਪ੍ਰੋਗਰਾਮ, ਉਹਨਾਂ ਲਈ ਫੈਸਲਾ ਕੱਲ ਕਰੋਗੇ?
कल मीटिंग करके
ਅਗਲੇ ਪ੍ਰੋਗਰਾਮ ਵੀ ਦੇਣੇ ਆ।
ਕੱਲ ਮੀਟਿੰਗ ਆ।
ਇੱਕ ਯਾਦ ਹੋਣਾ ਤੁਹਾਡੇ, ਅਸੀਂ ਉਸ ਤੇ ਵਿਚਾਰ ਰਹੇ ਹਾਂ। 13 ਫਰਵਰੀ ਨੂੰ ਪੂਰਾ ਸਾਲ ਹੋ ਜਾਣਾ ਮੋਰਚੇ ਨੂੰ। ਤਾਂ ਇਸ ਬਾਰੇ ਵੀ ਕੱਲ ਨੂੰ ਮੀਟਿੰਗ ਕਰਕੇ ਵਿਚਾਰਾਂਗੇ।
ਠੀਕ ਹੈ ਜੀ।
ठीक है।